ਉਹਦੇ ਡਰਾ ਆਫ ਲੋਟਰੀ ਜਿਹੜੀ ਸੀ, ਉਹ ਲੋਟਰੀ ਮੰਗੀ ਗਈ ਸੀ। ਕੁਝ ਠੇਕੇਦਾਰਾਂ ਜਾਂ ਕੁਝ ਪ੍ਰੋਬਲਮਾਂ ਕਰਕੇ ਅਸੀਂ ਡਰਾ ਨਹੀਂ ਪਾ ਸਕੇ। ਫਿਰ ਈ ਟੈਂਡਰ ਆਈ ਜਿਹੜੀ ਸੀ, ਉਹਦੇ ਵਿੱਚ ਅਸੀਂ ਟੈਂਡਰ ਲਾਇਆ ਸੀ, ਜੋ ਸਾਡਾ ਹੁਣ ਅੱਜ ਜਿਹੜਾ ਉਹ ਸਕਸੈਸਫੁਲ ਹੋ ਗਿਆ। ਪਾਲਿਸੀ ਜੀ, ਹੁਣ ਡਿਪਾਰਟਮੈਂਟ ਨੇ ਭਰੋਸਾ ਦਿਵਾਇਆ ਜੀ ਸਾਨੂੰ ਕਿ ਅਸੀਂ ਹਰ ਤਰ੍ਹਾਂ ਤੁਹਾਡਾ ਸਹਿਯੋਗ ਦੇਵਾਂਗੇ। ਥੋੜੇ ਟਾਈਮ ਤੱਕ ਦੇਖਿਓ, ਜਦੋਂ ਠੇਕੇ ਖੋਲ੍ਹਦੇ ਆ, ਲੋਕਾਂ ਦੇ ਜਿਹੜੇ ਚਿਹਰੇ ਜਿਹੜੇ ਉਹ ਉਹ ਮੁਰਝਾਏ ਪਏ ਸੀ, ਉਹ ਖਿਲ ਜਾਣੇ, ਗੁਲਾਬ ਦੇ ਫੁੱਲ ਵਾਂਗੂ ਜਿਹੜੇ ਹੁਣੇ ਖਿੜ ਜਾਣਾ ਲੋਕਾਂ 'ਚ।
ਪੰਜਾਬ 'ਚ ਪਿਛਲੇ ਕੁਝ ਦਿਨ ਪਹਿਲਾਂ ਸ਼ਰਾਬ ਦੇ ਠੇਕੇ ਅਲਾਟ ਕਰਨ ਲਈ ਆਬਕਾਰੀ ਵਿਭਾਗ ਵੱਲੋਂ ਡਰਾ ਕੱਢੇ ਗਏ ਸੀ, ਲੇਕਿਨ ਕਈ ਐਸੇ ਠੇਕੇ ਦੇ ਸਰਕਲ ਸਨ ਜਿੱਥੇ ਠੇਕੇਦਾਰਾਂ ਵੱਲੋਂ ਡਰਾ 'ਚ ਸ਼ਾਮਲ ਨਹੀਂ ਹੋਏ। ਉੱਥੇ ਹੀ ਉਹਨਾਂ ਠੇਕਿਆਂ ਤੇ ਬੀਤੇ ਕੱਲ ਤਾਂ ਸ਼ਰਾਬ ਦੀ ਸੇਲ ਲੱਗੀ ਸੀ, ਲੇਕਿਨ ਅੱਜ ਸਵੇਰ ਤੋਂ ਹੀ ਉਹ ਸ਼ਹਿਰਾਂ 'ਚ ਸ਼ਰਾਬ ਦੇ ਠੇਕੇ ਬੰਦ ਸਨ ਅਤੇ ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਵੱਡੇ ਸਰਕਲ ਬਟਾਲਾ 'ਚ ਸਵੇਰ ਤੋਂ ਹੀ ਠੇਕੇ ਬੰਦ ਸਨ, ਲੇਕਿਨ ਆਬਕਾਰੀ ਵਿਭਾਗ ਵੱਲੋਂ ਜਿਵੇਂ ਹੀ ਟੈਂਡਰ ਕਰ ਦੁਬਾਰਾ ਠੇਕੇ ਅਲਾਟ ਕੀਤੇ ਗਏ ਤਾਂ ਉਸ ਟੈਂਡਰ 'ਚ ਠੇਕੇ ਮਿਲਣ ਵਾਲੇ ਠੇਕੇਦਾਰਾਂ ਵੱਲੋਂ ਜਿਵੇਂ ਦੀਵਾਲੀ ਤੇ ਪਟਾਕੇ ਚਲਾਏ ਜਾਂਦੇ ਨੇ, ਉਵੇਂ ਹੀ ਪਟਾਕੇ ਚਲਾ ਕੇ ਖੁਸ਼ੀ ਮਨਾਈ ਗਈ। ਇਹਨਾਂ ਤਸਵੀਰਾਂ ਵਿੱਚ ਵੀ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਪਟਾਕੇ ਚਲਾਏ ਜਾ ਰਹੇ ਨੇ। ਉਧਰ ਬੰਦ ਸ਼ਰਾਬ ਦੇ ਠੇਕਿਆਂ ਦੇ ਬਾਹਰ ਪਟਾਕੇ ਚਲਾ ਕੇ ਉਹਨਾਂ ਖੁਸ਼ੀ ਜ਼ਾਹਰ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਡਿਪਾਰਟਮੈਂਟ ਵੱਲੋਂ ਜਿਹੜੀ ਜੀ ਪਹਿਲਾਂ ਤੇ ਦੋ ਹਜ਼ਾਰ ਚੌਵੀ ਪੱਚੀ ਲਈ ਜਿਹੜੇ ਸੀ, ਉਹਦੇ ਡਰਾ ਆਫ ਲੋਟਰੀ ਜਿਹੜੀ ਸੀ, ਉਹ ਲੋਟਰੀ ਮੰਗੀ ਗਈ ਸੀ। ਉਹਦੇ ਵਿੱਚ ਕੁਝ ਠੇਕੇਦਾਰਾਂ ਜਾਂ ਕੁਝ ਪ੍ਰੋਬਲਮਾਂ ਕਰਕੇ ਅਸੀਂ ਡਰਾ ਨਹੀਂ ਪਾ ਸਕੇ। ਫਿਰ ਈ ਟੈਂਡਰ ਆਈ ਜਿਹੜੀ ਸੀ, ਉਹਦੇ ਵਿੱਚ ਅਸੀਂ ਟੈਂਡਰ ਲਾਇਆ ਸੀ, ਜੋ ਸਾਡਾ ਹੁਣ ਅੱਜ ਜਿਹੜਾ ਉਹ ਸਕਸੈਸਫੁਲ ਹੋ ਗਿਆ ਜੀ।
ਸਰਕਾਰ ਦੇ ਇਸ ਪਾਲਿਸੀ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ, ਸਰਕਾਰ ਦੀ ਇਸ ਪਾਲਿਸੀ ਨੂੰ, ਚਾਹੇ ਉਹ
ਪਾਲਿਸੀ ਜੀ, ਹੁਣ ਡਿਪਾਰਟਮੈਂਟ ਨੇ ਭਰੋਸਾ ਦਿਵਾਇਆ ਜੀ ਸਾਨੂੰ ਕਿ ਅਸੀਂ ਹਰ ਤਰ੍ਹਾਂ ਤੁਹਾਡਾ ਸਹਿਯੋਗ ਦੇਵਾਂਗੇ। ਪੰਜਾਬ ਪੁਲਿਸ ਵੀ ਸਾਡਾ ਸਹਿਯੋਗ ਕਰੂਗੀ। ਕੰਮ ਮਹਿੰਗਾ ਹੋਣ ਕਰਕੇ ਜਿਹੜੀ ਨਜਾਇਜ਼ ਨੂੰ, ਇਲਿਸਿਟ ਲੀਕਰ ਨੂੰ ਕੰਟਰੋਲ ਕਰਾਂਗੇ ਤੇ ਆਪਣਾ ਰੈਵਨਿਊ ਜਿਹੜਾ ਕਵਰ ਕਰਾਂਗੇ ਜੀ। ਹੁਣ ਥੋੜੇ ਟਾਈਮ ਤੱਕ ਦੇਖਿਓ, ਜਦੋਂ ਠੇਕੇ ਖੋਲ੍ਹਦੇ ਆ, ਲੋਕਾਂ ਦੇ ਜਿਹੜੇ ਚਿਹਰੇ ਜਿਹੜੇ ਉਹ ਉਹ ਮੁਰਝਾਏ ਪਏ ਸੀ, ਉਹ ਖਿਲ ਜਾਣੇ, ਗੁਲਾਬ ਦੇ ਫੁੱਲ ਵਾਂਗੂ ਜਿਹੜੇ ਹੁਣੇ ਖਿੜ ਜਾਣਾ ਲੋਕਾਂ 'ਚ।